ਇਹ ਤੁਹਾਡਾ ਹੈ ਜੀ ਬਾਬਾ ਜੀ ਘਰ?
ਹਾਂਜੀ, ਹਾਂਜੀ ਬਾਬਾ ਜੀ, ਸਾਡਾ ਘਰ ਹੈ।
ਇਹ ਢਹਿ ਗਿਆ ਜੀ ਸਾਰਾ ਹੀ?
ਸਾਰਾ ਜੀ ਬਾਬਾ ਜੀ, ਵੇਖ ਲਓ ਤੁਹਾਡੇ ਸ਼ਰੇਆਮ ਆ, ਤੁਹਾਡੇ ਬਹੁਤ ਮਿਹਨਤ ਨਾਲ ਬਣਾਇਆ ਅਸੀਂ।
ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਅਸੀਂ ਜੀ ਇਦਾਂ ਆ ਜੋ ਸੜਕ ਤੇ ਸੜਕਾਂ ਸੜਕਾਂ।
ਆ ਬੱਚੇ ਵੀ ਨਾਲ ਇੱਥੇ ਹੀ?
ਹਾਂਜੀ, ਆ ਸਾਡੀ ਕਣਕ ਜੋ।
ਅੱਛਾ, ਇਹ ਕਣਕ ਸੀਗੀ ਤੁਹਾਡੀ?
ਹਾਂਜੀ, ਹਾਂਜੀ, ਸਾਡੀ ਕਣਕ ਜੋ।
ਇਹ ਵੀ ਖਰਾਬ ਹੋ ਗਈ ਸਾਰੀ?
ਹਾਂਜੀ, ਹਾਂਜੀ, ਸਭ ਕੁਝ
ਤੂੜੀ ਡੰਗਰਾਂ ਦਾ ਕੁਝ ਨਹੀਂ ਖਾਣ ਨੂੰ ਰਿਹਾ, ਤੂੜੀ ਤੰਦ ਕੱਖ ਨਹੀਂ।
ਡੰਗਰ ਸਾਡੇ ਉਹ ਉਹ ਬੰਨ੍ਹ ਤੇ।
ਡੰਗਰ ਕਿੱਥੇ ਨੇ?
ਬੰਨ੍ਹ ਤੇ ਉਧਰ ਲਵਾ ਰਹੇ।
ਕੀ ਕੀ ਢਹਿ ਗਿਆ ਬਾਪੂ ਜੀ ਇਹ ਸਾਰਾ ਹੀ ਇੱਧਰ?
ਇਹ ਸਾਰਾ ਹੀ ਢਹਿ ਗਿਆ ਜੀ, ਇਹ ਸਾਡਾ ਤੂੜੀ ਦਾ ਸਟੋਰ ਸੀ।
ਦੋ ਬਰਾਂਡੇ ਤੂੜੀ ਵਾਲੇ, ਇੱਕ ਡੰਗਰਾਂ ਦਾ ਥੱਲਿਓਂ ਸ਼ੈੱਡ ਵੀ ਇੱਕ ਸਾਡਾ ਢੱਠਾ ਹੀ ਹੈ, ਕੰਧਾਂ ਬਾਹਰ ਹੋ
ਪਰਲੇ ਬੰਨੇ ਕੰਧਾਂ ਸੀ, ਕੋਠੇ।
ਅੱਛਾ, ਉਧਰ ਵੀ ਢਹਿ ਗਿਆ ਸਾਰਾ?
ਹਾਂਜੀ, ਆ ਥੱਲੇ ਆ ਇੱਥੇ ਇੱਟਾਂ ਉੱਟਾਂ ਸਭ ਲੱਗੀਆਂ ਸੀ ਆ।
ਇਹ ਸਾਡਾ ਗੇਟ ਸੀ।
ਅੰਦਰ ਦੇ ਫਰਸ਼ ਥੱਲੇ ਚਲੇ ਗਏ ਨੇ?
ਹਾਂਜੀ, ਥੱਲੇ ਚਲੇ ਗਏ, ਥਾਂ ਹੋ ਨਹੀਂ, ਡਰ ਲੱਗਦਾ ਵੀ ਕਿਤੇ ਡਿੱਗ ਹੀ ਨਾ ਜਾਈਏ, ਨਿਆਣੇ ਨਿਊਣੇ।
ਹੁਣ ਫਿਰ ਅੰਦਰ ਰਿਹਾ ਨਹੀਂ ਜਾ ਰਿਹਾ? ਅੱਛਾ, ਇਹ ਤਾਂ ਬੱਚਾ ਛੋਟਾ ਜਿਹਾ, ਇਹਨੂੰ ਲੈ ਕੇ ਤੁਸੀਂ ਇਹ ਤਰਪਾਲ ਦੇ ਨਾਲ ਇੱਦਾਂ ਹੀ ਰਹਿ ਰਹੇ ਹੋ?
ਹਾਂਜੀ, ਹਾਂਜੀ।
ਦੋ ਬੱਚੇ ਇਸ ਤੋਂ ਵੱਡੇ, ਉਹ ਵਾਂਢੇ ਕਢਾਇਆ ਗੁੱਡੀਆਂ।
ਅੱਛਾ।
ਹਾਂਜੀ, ਕੀ ਕਰ ਸਕਦੇ ਹਾਂ?
ਅੰਦਰ ਤੇੜਾਂ ਆਈਆਂ ਹੋਈਆਂ ਨੇ?
ਹਾਂਜੀ, ਤੇੜਾਂ ਆਈਆਂ, ਡਰ ਹੁੰਦਾ।
ਆਇਆ ਤੁਹਾਡੇ ਕੋਲ ਕੋਈ ਪ੍ਰਸ਼ਾਸਨ ਦਾ ਬੰਦਾ?
ਨਹੀਂ, ਆਏ ਤਾਂ ਹੈਗੇ ਸੀ, ਨਹੀਂ ਆਏ, ਮੰਤਰੀ ਆਏ।
ਹਾਂ।
ਹਾਂ, ਨਹੀਂ ਆਏ ਤਾਂ ਹੈਗੇ।
ਕਿਸੇ ਨੇ ਨਹੀਂ ਕੀਤੀ ਕੋਈ ਮਦਦ ਆ ਕੇ?
ਕਿਸੇ ਨੇ ਕੋਈ ਮਦਦ ਨਹੀਂ
ਕੀਤੀ ਆ। ਤੁਹਾਂ ਕੀਤੀ ਆ ਸਾਨੂੰ। ਕੋਈ ਮਦਦ ਨਹੀਂ ਹੋਰ। ਤੁਹਾਡੇ ਕੋਲ ਮਦਦ
ਸਾਰੇ ਪੰਜਾਬ ਨੇ ਬਹੁਤ ਮਦਦ ਕੀਤੀ ਆ ਜੀ, ਹਰ ਚੀਜ਼ ਪਹੁੰਚ ਗਈ ਇੱਥੇ।
ਪਾਣੀ ਹਰ ਇੱਕ ਚੀਜ਼ ਪਹੁੰਚਣ ਡਿਆ ਵਾ।
ਅੱਛਾ।
ਬਿਸਤਰੇ ਤੱਕ ਪਹੁੰਚ ਗਏ ਆ।
ਰਹਿਣ ਦਾ ਔਖਾ ਬਸ।
ਹਾਂਜੀ, ਰਹਿਣ ਦਾ ਔਖਾ ਬਸ।
ਠੀਕ ਹੈ। ਤਾਂ ਬਾਪੂ ਜੀ, ਆਪਣਾ ਨਾਮ ਤੇ ਪਿੰਡ ਦੱਸ ਦਿਓ।
ਪਿੰਡ ਘੋਨੇਵਾਲਾ ਵਾ ਤੇ ਨਾਮ ਮੇਰਾ ਸ਼ਿੰਦਰ ਸਿੰਘ ਆ।
ਠੀਕ ਹੈ ਜੀ।